ਯੋਗਾ ਦਾ ਮਤਲਬ ਇਹ ਹੈ ਕਿ ਜੇ ਸਵੇਰੇ ਸਵੇਰੇ ਤੁਸੀਂ ਅੱਧਾ ਪੌਣਾ ਘੰਟਾ, ਘੰਟਾ ਯੋਗਾ ਲਾ ਕੇ ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਆਫਿਸ 'ਚ, ਤੁਹਾਡੀ ਕੰਮ ਕਰਨ ਦੀ ਜਿਹੜੀ ਉਹ ਹੈ ਪੋਟੈਂਸ਼ੀਅਲ, ਉਹ ਵਧੂਗੀ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂਹੀਓ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।
ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ।
ਮੇਰਾ ਨਾਮ ਮੁਸਕਾਨ ਹੈ, ਮੈਂ ਰਾਮ ਵਿਹਾਰ ਦੀ ਰਹਿਣ ਵਾਲੀ ਹਾਂ। ਯੋਗਾ ਕਰਨ ਆਉਂਦੇ ਹਾਂ ਅਸੀਂ ਇੱਥੇ, ਸਾਨੂੰ ਬਹੁਤ ਅੱਛਾ ਲੱਗਦਾ ਹੈ।
ਮੈਨੂੰ ਬਹੁਤ ਫਾਇਦਾ ਹੋਇਆ ਯੋਗਾ ਕਲਾਸ ਅਟੈਂਡ ਕਰਕੇ। ਫਲੈਕਸੀਬਿਲਟੀ ਬਹੁਤ ਮਿਲਦੀ ਹੈ, ਸਟ੍ਰੈਸ ਦੂਰ ਹੁੰਦਾ ਸਾਡਾ।
ਮਤਲਬ ਸ਼ੂਗਰ ਵਗੈਰਾ ਸੀ, ਮੈਂ ਬੈਠ ਨਹੀਂ ਸਕਦੀ ਸੀ ਜ਼ਮੀਨ 'ਤੇ। ਹੁਣ ਮੇਰੇ ਲੈਗਸ ਵੀ ਠੀਕ ਨੇ, ਮਤਲਬ ਬਹੁਤ ਜ਼ਿਆਦਾ ਫਰਕ ਆ। ਮੈਂ ਤਾਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਸ਼ੁਰੂ ਕਰਵਾਇਆ।
ਆ ਜਾਓ, ਫੋਟੋ ਕੱਢੀ ਹੋਈ ਹੈ, ਬਾਹਰ ਕਢਾਈ ਹੈ।
ਅੱਛਾ, ਚਲੋ ਆ ਜਾਓ।
ਲੈਟਰ ਰਹਿਣ ਦੋ, ਦੋ ਪੇਜ।
ਅੰਦਰ ਵੀ ਤੋੜਨਾ।
ਹੈ ਤਾਂ ਫਿਰ ਉਹ ਉਹਦੀ ਵੀ ਗੱਡੀ ਪਈ ਇਹਦਾ ਤਾਂ ਉਹ ਵੀ।
ਇੱਕ ਵਾਰੀ ਆਈ ਸੀ, ਉਹ ਰਾਤ ਨੂੰ ਆਈ, ਸੁਬਾਹ ਚਲੀ ਗਈ। ਤੇ ਜਦ ਤੋਂ ਪਹਿਲਾਂ ਇਹ ਦੱਸ ਦੇ ਕੇ ਆਂਢ ਗੁਆਂਢ ਤੋਂ ਪੁੱਛਿਆ ਸੀ। ਮੰਗਲ ਇੱਧਰ।
ਲੱਗੀ ਫੋਟੋ ਖਿੱਚ ਲਓ।
ਲਓ ਜੀ।
ਸਰ, ਨਾਲ ਨੂੰ ਹੋ ਜਾਈ।
ਭਾਜੀ, ਭਾਜੀ, ਮਾੜਾ ਮਾੜਾ ਪਿੱਛੇ ਆ ਜੀ, ਮਾੜਾ ਮਾੜਾ ਪਿੱਛੇ ਆ ਜੀ। ਕੋਈ ਨਹੀਂ, ਮੈਂ ਸਾਰਾ ਕਵਰ ਕਰ ਲਾਂਗਾ ਜੀ ਸਰ।
ਸਰਕਾਰ ਨੂੰ ਮੈਂ ਦਾਨ ਕਰਨ ਲੱਗੇ ਜੀ।
ਉਹ ਚਸਪਾ ਕਰ ਦੋ ਨੋਟਿਸ ਜਿਹੜਾ ਹੈ।
ਸਰ, ਇੱਕ ਇੱਧਰ ਪਲੀਜ਼ ਜੀ, SHO Sahib please. ਭਈਆ ਚਾਹੀਏ ਅੰਦਰ ਬਾਰੇ। ਸਰ ਹੋ ਜਾਂਦਾ। ਤਹਿਸੀਲਦਾਰ ਸਾਹਿਬ, ਥੋੜਾ ਜਿਹਾ ਨੇੜੇ ਆਇਓ, ਕੋਈ ਗੱਲ ਨਹੀਂ, ਸੁਣ ਲਓ, ਕੋਈ ਨਹੀਂ, ਸੁਣ ਲਓ।
ਥੋੜਾ ਲੱਗ ਸ਼ਿਕੰਜਾ ਪਿੱਛੇ ਆ ਗਿਆ ਨਾ।
ਇਹ ਜਿਹੜੀ ਅੱਜ ਕੋਠੀ ਤੁਸੀਂ ਜ਼ਬਤ ਕੀਤੀ ਹੈਗੀ ਹੈ ਤੇ ਇਹਦਾ ਅਸਲ ਸਾਰਾ ਕੇਸ ਥੋੜਾ ਸਮਝਾਓਗੇ ਜੀ?
ਬਿਲਕੁਲ ਜੀ। ਇਹ ਕੋਠੀ ਜਿਹੜੀ ਹੈਗੀ ਹੈ ਰਜਨੀ ਬਾਲਾ ਪਤਨੀ ਮਹਿੰਦਰਪਾਲ ਤੇ ਜੱਸੋਵਾਲ ਵਾਲੀ ਗਲੀ 'ਚ ਸਥਿਤ ਹੈ ਇਹ ਕੋਠੀ। ਇਹ ਕੋਠੀ ਜਿਹੜੀ ਬਣਾਈ ਗਈ ਸੀ ਉਹ ਨਸ਼ੇ ਦੀ ਜਿਹੜੀ ਨਸ਼ੇ ਰਾਹੀਂ ਜਿਹੜੀ ਕਮਾਈ ਗਈ ਸੀ ਉਹ ਕਮਾਈ ਨਾਲ ਬਣਾਈ ਗਈ ਸੀ। ਇਸ ਕਰਕੇ ਮੁਕੱਦਮਾ ਨੰਬਰ 40 2015 ਦਾ, ਜਿਹਦੇ 'ਚ ਰਜਨੀ ਬਾਲਾ ਕੋਲੋਂ 260 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ, ਉਸ ਮੁਕੱਦਮੇ 'ਚ ਅਸੀਂ ਇਹਦਾ ਪਹਿਲਾਂ ਫਰੀਜ਼ਿੰਗ ਕਰਕੇ SHO ਵੱਲੋਂ, ਮੌਕੇ ਦੇ SHO ਵੱਲੋਂ ਫਰੀਜ਼ ਕਰਕੇ ਇਹਦਾ ਆਰਡਰ ਕਨਫਰਮ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਗਿਆ ਸੀ। ਉਹਨਾਂ ਤੋਂ ਉਹ ਆਰਡਰ 2020 ਦੇ ਵਿੱਚ ਕਨਫਰਮ ਹੋ ਗਿਆ ਸੀਗਾ। ਉਦੋਂ ਇਹ ਕੋਠੀ ਦੀ ਵੈਲਿਊ 23 ਲੱਖ ਦੇ ਕਰੀਬ ਸੀਗੀ ਤੇ ਇਹਦੀ ਇੱਕ ਕਾਰ ਵੀ ਜ਼ਬਤ ਕੀਤੀ ਗਈ ਸੀ ਜਿਹੜੀ ਰਜਨੀ ਬਾਲਾ ਦੇ ਬੇਟੇ ਦੇ ਨਾਂ ਤੇ ਸੀਗੀ। ਉਹ ਕਾਰ ਥਾਣੇ 'ਚ ਖੜੀ ਹੈ, ਉੱਥੇ ਤੁਹਾਨੂੰ ਦਿਖਾ ਦਾਂਗੇ। ਉਹ ਕਾਰ ਵੀ i20 ਕਾਰ ਹੈਗੀ ਆ, ਉਹਦੀ ਵੈਲਿਊ ਤਕਰੀਬਨ 7,60,000 ਸੀਗੀ। ਇਹ ਹੁਣ ਉਸ ਤੋਂ ਬਾਅਦ ਜਦੋਂ ਇਹ ਸਜ਼ਾ ਹੋ ਗਈ ਮੁਕੱਦਮੇ 'ਚ, ਸਜ਼ਾ ਹੋਣ ਤੋਂ ਬਾਅਦ ਅਸੀਂ ਫੇਰ ਭੇਜਿਆ ਕਿ ਇਹਨੂੰ ਫਰੀਜ਼ ਕੀਤਾ ਜਾਵੇ, ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਵੇ ਤਾਂ ਕਿ ਇਹ ਸਰਕਾਰ ਪ੍ਰਾਪਰਟੀ ਇਹਨੂੰ ਲੈ ਕੇ ਫਿਰ ਕੁਰਕੀ ਕਰਾ ਕੇ ਤੇ ਇਹਦੇ ਬੋਲੀ ਤੇ ਵੇਚਿਆ ਜਾ ਸਕੇ। ਉਹ ਆਰਡਰ ਸਾਨੂੰ ਪਿਛਲੇ ਸਾਲ ਮਿਲਿਆ ਸੀ, ਪਰ ਉਸ 'ਚ ਫਿਰ ਇਹਨੂੰ ਅਪੀਲ ਕਰਨ ਦਾ ਹੱਕ ਹੁੰਦਾ ਹੈ ਕਿਉਂਕਿ ਇਹ ਸ਼ੋਅ ਕਰ ਸਕਦੀ ਹੈ ਵੀ ਨਹੀਂ, ਨਾ ਲਈ ਜਾਵੇ ਮੇਰੀ ਪ੍ਰਾਪਰਟੀ, ਮੇਰੀ ਹੋਰ ਸਰੋਤਾਂ ਤੋਂ ਬਣੀ ਹੋਈ ਪ੍ਰਾਪਰਟੀ ਹੈਗੀ ਹੈ, ਪਰ ਉਹ ਅਪੀਲ ਵੀ ਖਾਰਜ ਹੋ ਚੁੱਕੀ ਹੈ ਤੇ ਅੱਜ ਸਾਡੇ ਕੋਲੇ ਇਹ ਆਰਡਰ ਆ ਚੁੱਕਿਆ ਹੈ। ਅਸੀਂ ਇਹਨੂੰ ਅੱਜ ਕੁਰਕ ਕਰਕੇ ਇਹਦੇ ਤੇ ਸੀਲ ਲਗਾ ਕੇ, ਤਹਿਸੀਲਦਾਰ ਸਾਹਿਬ ਸੀਲ ਲਗਾ ਕੇ ਕੇਸ ਦੁਬਾਰਾ ਉਹਨਾਂ ਨੂੰ DRO ਸਾਹਿਬ ਨੂੰ ਭੇਜਣਗੇ। ਫਿਰ DRO ਸਾਹਿਬ ਜਿਹੜੇ ਮਾਲ ਅਫਸਰ ਹੈਗੇ ਨੇ ਜ਼ਿਲ੍ਹਾ ਦੇ, ਉਹਨਾਂ ਨੇ ਇਹਨੂੰ ਕੁਰਕੀ ਦੇ ਆਰਡਰ ਪਾਸ ਕਰਨੇ ਆ। ਉਹ ਥੋੜੇ ਆਉਣ ਵਾਲੇ ਸਮੇਂ 'ਚ ਇਹਦੀ ਕੁਰਕੀ ਕਰਾਈ ਜਾਏਗੀ, ਫਿਰ ਇਹਦੀ ਬੋਲੀ ਕਰਾ ਕੇ ਪ੍ਰਾਈਵੇਟ ਵਾਸਤੇ ਤੇ ਪੈਸਾ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਏਗਾ।
ਕੀਤੀ ਹੈਗੀ ਹੈ, ਇਹ ਕਦੋਂ ਤੱਕ ਜਿਹੜੀ ਇਹਦੀ ਨਿਲਾਮੀ ਦੀ ਪ੍ਰੋਸੈਸ ਪੂਰਾ ਹੋ ਜਾਊਗਾ ਜੀ?
ਇਹ ਜਲਦੀ ਅੱਜ ਇਹਨੂੰ ਸੀਲਿੰਗ ਕਰਕੇ ਇਹਦੇ ਵਾਸਤੇ ਅਸੀਂ ਨਿਲਾਮੀ ਲਈ ਕੁਰਕੀ ਵਾਸਤੇ ਲਿਖ ਕੇ ਭੇਜ ਦਿਆਂਗੇ ਤੇ ਕੁਰਕੀ ਡੀਸੀ ਦਫ਼ਤਰ ਵੱਲੋਂ ਸਾਨੂੰ ਜਦੋਂ ਵੀ ਆ ਜਾਏਗੀ, ਇਹਨੂੰ ਅਸੀਂ ਸੇਲ ਤੇ ਲਾ ਦਾਂਗੇ।
ਤਹਿਸੀਲਦਾਰ ਸਾਹਿਬ, ਜਿਹੜੀ ਇਹ ਜਗ੍ਹਾ ਇਹ ਕੀ ਸਾਂਝੀ ਜਗ੍ਹਾ ਹੈ ਜਾਂ ਉਹਨਾਂ ਦੀ ਆਪਣੀ ਜਗ੍ਹਾ ਲਈ ਹੋਈ ਸੀ, ਕੀ ਸਾਰਾ ਕੁਝ ਹੈਗਾ ਜੀ?
ਇਹ ਉਹਨਾਂ ਦੀ ਆਪਣੀ ਪਰਚੇਜ਼ ਕੀਤੀ ਹੋਈ ਸੀ।
ਠੀਕ ਹੈ ਜੀ।
ਕਿੰਨੀ ਜਗ੍ਹਾ ਸਰ ਇਹ?
6 ਮਰਲੇ।
ਇਹਨਾਂ ਨੇ ਕਿਹੜੇ ਸੰਨ ਦੇ ਵਿੱਚ ਜਗ੍ਹਾ ਖਰੀਦੀ ਸੀ?
ਜਗ੍ਹਾ ਪਹਿਲਾਂ ਦੀ ਲਿੱਤੀ ਹੋਈ 16 1700।
ਸਰ, ਇਸ ਤੋਂ ਇਲਾਵਾ ਵੀ ਰਜਨੀ ਦੀ ਕੋਈ ਪ੍ਰਾਪਰਟੀ ਸੀ ਜਿਹੜੀ ਤੁਸੀਂ ਕੁਰਕ ਕਰਨ ਜਾ ਰਹੇ ਹੈਗੇ ਜਾਂ ਸਿਰਫ ਇਹੀ ਹੈ?
ਇਹੀ, ਸਿਰਫ ਇਹੀ ਕੋਠੀ 6 ਮਰਲੇ।
ਕਿੰਨੇ ਸਮੇਂ 'ਚ ਪ੍ਰੋਸੈਸ ਪੂਰਾ ਹੋ ਜੂ?
ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੁਹਾਡੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਮੋਗੇ ਦਾ ਪਹਿਲਾ ਕੇਸ ਹੈ ਤੇ ਹੋ ਸਕਦਾ ਪੰਜਾਬ ਦਾ ਵੀ ਪਹਿਲਾ ਹੀ ਕੇਸ ਹੋਵੇ ਜਿਸ 'ਚ ਪ੍ਰਾਪਰਟੀ ਫੋਰਫੀਟ ਹੋਈ ਹੋਵੇ, ਕਿਉਂਕਿ ਫਰੀਜ਼ਿੰਗ ਆਰਡਰ ਤਾਂ ਕਈਆਂ ਦੇ ਆ ਜਾਂਦੇ ਨੇ, ਫਿਰ ਕਈ ਕੇਸਾਂ 'ਚ ਕੀ ਹੁੰਦਾ, ਸਜ਼ਾ ਨਹੀਂ ਹੁੰਦੀ ਜਾਂ ਸਜ਼ਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਉਹ ਅਪੀਲ 'ਚ ਇਹ ਬਚਾਅ ਕਰ ਲੈਂਦਾ ਆਪਦੀ ਪ੍ਰਾਪਰਟੀ ਦਾ। ਪਰ ਹੁਣ ਇਸ ਕੇਸ 'ਚ ਤਕਰੀਬਨ ਮੁਕੱਦਮਾ 2015 ਦਾ ਹੈ ਤੇ 2025 ਚ ਆ ਕੇ 10 ਸਾਲ ਦੇ ਪ੍ਰੋਸੈਸ ਦੇ ਤੋਂ ਬਾਅਦ ਇਹ ਫਰੀਜ਼ ਹੋ ਰਹੀ ਹੈ, ਫੋਰਫੀਟ ਹੋ ਰਹੀ ਹੈ ਪ੍ਰਾਪਰਟੀ, ਤੇ ਬਹੁਤ ਵੱਡੀ ਮਤਲਬ ਪ੍ਰਾਪਤੀ ਹੈਗੀ ਹੈ ਉਹ ਪੰਜਾਬ ਪੁਲਿਸ ਵਾਸਤੇ।
ਠੀਕ।